ਸਤਿ ਸ਼੍ਰੀ ਅਕਾਲ, ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ। ਤਿੰਨ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਅੱਜ ਮੋਦੀ ਸਰਕਾਰ ਨੂੰ ਰਾਹੁਲ ਗਾਂਧੀ ਦੀ ਮੰਗ ਦੇ ਅੱਗੇ ਝੁਕਣਾ ਪੈ ਗਿਆ ਤੇ ਜਿਹੜੀ ਮੰਗ ਰਾਹੁਲ ਗਾਂਧੀ ਲੰਬੇ ਟਾਈਮ ਤੋਂ ਪਾਰਲੀਮੈਂਟ 'ਚ ਉਠਾ ਰਿਹਾ ਸੀ ਔਰ ਮੋਦੀ ਸਰਕਾਰ ਉਹਦੇ ਤੋਂ ਆਨਾਕਾਨੀ ਕਰ ਰਹੀ ਸੀ, ਅੱਜ ਉਸ ਵੱਡੀ ਮੰਗ ਦੇ ਉੱਪਰ ਮੋਦੀ ਸਰਕਾਰ ਨੂੰ ਫੈਸਲਾ ਲੈਣਾ ਪੈ ਗਿਆ। ਦੂਜੀ ਵੱਡੀ ਖਬਰ ਹੈ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬੜੀ ਸਖਤ ਚਿੱਠੀ ਲਿਖੀ ਹੈ ਤੇ ਇਹ ਸਖਤ ਚਿੱਠੀ ਹਰਿਆਣਾ ਦੇ ਮੁੱਖ ਮੰਤਰੀ ਨੂੰ ਲਿਖੀ ਗਈ ਹੈ। ਇਹਦੇ ਬਾਰੇ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਔਰ ਤੀਜੀ ਵੱਡੀ ਖਬਰ ਹੈ ਕਿ ਪਹਿਲਗਾਮ ਦੇ ਵਿੱਚ ਹੋਏ ਹਮਲੇ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਇੱਕ ਪੰਜ ਵਿਅਕਤੀ ਫੜੇ ਗਏ ਨੇ, ਜਿਨ੍ਹਾਂ ਦੇ ਕੋਲੋਂ ਭਾਰੀ ਮਾਤਰਾ ਦੇ ਵਿੱਚ ਅਸਲਾ ਤੇ ਹੱਥ ਗੋਲੇ, ਗ੍ਰਨੇਡ ਤੱਕ ਫੜੇ ਗਏ ਨੇ। ਇਹ ਕਿਵੇਂ ਫੜੇ ਨੇ, ਕੌਣ ਨੇ, ਇਹਦੇ ਬਾਰੇ ਵੀ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਪਹਿਲਾਂ ਗੱਲ ਕਰਦੇ ਹਾਂ, ਪਿਛਲੇ ਲੰਬੇ ਟਾਈਮ ਤੋਂ ਭਾਰਤ ਦੇ ਵਿੱਚ ਇੱਕ ਮੰਗ ਪਹਿਲਾਂ ਆਮ ਲੋਕਾਂ ਵੱਲੋਂ ਉੱਠਦੀ ਰਹੀ ਤੇ ਫਿਰ ਪਾਰਲੀਮੈਂਟ ਦੇ ਵਿੱਚ ਰਾਹੁਲ ਗਾਂਧੀ ਉਸ ਮੰਗ ਨੂੰ ਉਠਾਉਂਦਾ ਰਿਹਾ। ਰਾਹੁਲ ਗਾਂਧੀ ਜਿਹੜਾ ਵਿਰੋਧੀ ਧਿਰ ਦਾ ਨੇਤਾ ਹੈ ਪਾਰਲੀਮੈਂਟ ਦੇ ਵਿੱਚ, ਉਹਨਾਂ ਨੇ ਇਹ ਮੰਗ ਜ਼ੋਰਦਾਰ ਤਰੀਕੇ ਨਾਲ ਬਾਰ-ਬਾਰ ਉਠਾਈ ਸੀ ਕਿ ਦੇਸ਼ ਦੇ ਵਿੱਚ ਇੱਕ ਤਾਂ ਮਰਦਮਸ਼ੁਮਾਰੀ ਦੁਬਾਰਾ ਕਰਾਉਣੀ ਚਾਹੀਦੀ ਆ ਤੇ ਮਰਦਮਸ਼ੁਮਾਰੀ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਹੈ। ਇਸ ਦਾ ਭਾਵ ਇਹ ਸੀ ਕਿ ਪਤਾ ਲੱਗਣਾ ਚਾਹੀਦਾ ਹੈ ਦੇਸ਼ ਦੇ ਵਿੱਚ ਕਿੰਨੇ ਲੋਕ ਜਨਰਲ ਕੈਟਾਗਰੀ ਦੇ ਨੇ, ਕਿੰਨੇ ਲੋਕ BC, SC ਜਾਂ ਵੱਖ-ਵੱਖ ਕੈਟਾਗਰੀਆਂ ਦੇ ਨਾਲ ਜੁੜੇ ਨੇ। ਰਾਹੁਲ ਗਾਂਧੀ ਲਗਾਤਾਰ ਇਹ ਕਹਿੰਦੇ ਰਹੇ ਕਿ ਜਿਹੜੀਆਂ SC, BC ਕੈਟਾਗਰੀਆਂ ਦੇ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਬਣਦਾ ਨਿਆਂ, ਬਣਦੇ ਅਧਿਕਾਰ ਜਿਹੜੇ ਨੇ ਉਹ ਘੱਟ ਮਿਲੇ ਨੇ ਔਰ ਜਾਤੀ ਆਧਾਰਿਤ ਜਨਗਣਨਾ ਹੋ ਕੇ ਹੀ ਸਭ ਕੁਝ ਸਹੀ ਹੋ ਸਕਦਾ ਹੈ। ਪਰ ਮੋਦੀ ਸਰਕਾਰ ਲੰਬੇ ਟਾਈਮ ਤੋਂ ਰਾਹੁਲ ਗਾਂਧੀ ਤੇ ਹੋਰ ਲੋਕਾਂ ਦੀ ਇਸ ਮੰਗ ਨੂੰ ਦਰਕਿਨਾਰ ਕਰਦੀ ਆ ਰਹੀ ਸੀ, ਨਹੀਂ ਸੀ ਮੰਨ ਰਹੀ ਤੇ ਹੁਣ ਮੋਦੀ ਸਰਕਾਰ ਨੇ ਅੱਜ ਕੈਬਨਿਟ ਦੀ ਕੇਂਦਰੀ ਮੀਟਿੰਗ ਕਰਕੇ ਉਸ ਮੰਗ ਦੇ ਉੱਪਰ ਮੋਹਰ ਲਾ ਦਿੱਤੀ ਹੈ ਤੇ ਹੁਣ ਜਲਦੀ ਹੀ ਭਾਰਤ ਦੇ ਵਿੱਚ ਮਰਦਮਸ਼ੁਮਾਰੀ, ਜਨਗਣਨਾ ਵੀ ਹੋਵੇਗੀ ਤੇ ਜਾਤੀ ਆਧਾਰਿਤ ਵੀ ਹੋਵੇਗੀ। ਪਤਾ ਲੱਗੇਗਾ ਕਿ ਦੇਸ਼ ਦੇ ਵਿੱਚ ਕਿੰਨੇ ਲੋਕ ਕਿਹੜੀ ਜਾਤੀ ਨਾਲ, ਕਿਹੜੀ ਕੈਟਾਗਰੀ ਨਾਲ ਸੰਬੰਧਿਤ ਨੇ। ਵੇਖੋ, ਜਾਤੀ ਨਫ਼ਰਤ ਹੋਣੀ ਬਹੁਤ ਮਾੜੀ ਗੱਲ ਹੈ। ਦਿਮਾਗ ਦੇ ਵਿੱਚ ਜਾਤੀਆਂ ਲੈ ਕੇ ਘੁੰਮਣਾ ਬਹੁਤ ਮਾੜੀ ਗੱਲ ਹੈ। ਜਿਵੇਂ ਸਾਡੇ ਲੋਕਾਂ ਦੇ ਦਿਮਾਗਾਂ ਦੇ ਵਿੱਚ ਜਾਤੀਵਾਦ ਲੰਬੇ ਟਾਈਮ ਤੋਂ ਭਰਿਆ ਰਿਹਾ, ਇਹ ਬਹੁਤ ਗਲਤ ਆ। ਜਿਵੇਂ ਲੰਬੇ ਟਾਈਮ ਤੋਂ ਜਾਤੀ ਦੇ ਆਧਾਰ ਤੇ ਵੱਡੇ ਲੋਕ, ਛੋਟੇ ਲੋਕ ਮੰਨੇ ਜਾਂਦੇ ਰਹੇ ਆ ਔਰ ਚਾਰ ਵਰਨਾਂ ਦੇ ਵਿੱਚ ਵੰਡ ਕੀਤੀ ਰੱਖਿਆ, ਆ ਬ੍ਰਾਹਮਣ, ਆ ਖੱਤਰੀ, ਆ ਵੈਸ਼ ਤੇ ਆ ਸ਼ੂਦਰ, ਇਹ ਬਿਲਕੁਲ ਗਲਤ ਸੀ।
ਪਰ ਸਦੀਆਂ ਤੱਕ ਜਿੱਦਾਂ ਵਰਨ ਵੰਡ ਕਰਕੇ ਤੇ ਪਾਬੰਦੀਆਂ ਲਾਈ ਰੱਖੀਆਂ ਦਲਿਤਾਂ ਦੇ ਉੱਪਰ, ਖਾਸ ਕਰਕੇ ਸ਼ੂਦਰ ਵਰਨ ਬਣਾ ਕੇ, ਤਾਂ ਉਹਨਾਂ ਪਾਬੰਦੀਆਂ ਦੇ ਕਾਰਨ ਇੱਕ ਵੱਡੀ ਗਿਣਤੀ ਲੋਕਾਂ ਦਾ ਇੱਕ ਵਰਗ ਕਾਫੀ ਪਛੜ ਗਿਆ, ਪਿੱਛੇ ਰਹਿ ਗਿਆ। ਤੇ ਉਹਨੂੰ ਨਾਲ ਰਲਾਉਣ ਦੇ ਲਈ ਜਦੋਂ ਤੋਂ 1947 ਤੋਂ ਪਹਿਲਾਂ ਤੋਂ, ਅੰਗਰੇਜ਼ਾਂ ਦੇ ਟਾਈਮ ਤੋਂ ਲੈ ਕੇ ਉਹਨਾਂ ਨੂੰ ਉੱਪਰ ਚੱਕਣ ਦੇ ਲਈ ਯਤਨ ਸ਼ੁਰੂ ਹੋਏ ਤਾਂ ਕਿ ਉਹ ਦੂਜਿਆਂ ਦੇ ਨਾਲ ਰਲ ਸਕਣ। ਡਾਕਟਰ ਭੀਮ ਰਾਓ ਅੰਬੇਦਕਰ ਨੇ ਇਹਦੇ ਵਿੱਚ ਵੱਡਾ ਰੋਲ ਅਦਾ ਕੀਤਾ। ਡਾਕਟਰ ਭੀਮ ਰਾਓ ਅੰਬੇਦਕਰ ਨੇ ਜਿੰਨੇ ਵੀ ਪਛੜੇ ਲੋਕ ਸੀ, ਜਿੰਨੇ ਵੀ ਦਲਿਤ ਲੋਕ ਸੀ, ਉਹਨਾਂ ਨੂੰ ਉੱਪਰ ਚੁੱਕਣ ਦੇ ਲਈ ਪੂਰਾ ਜ਼ੋਰ ਲਾਇਆ। ਤੇ ਉਸ ਤੋਂ ਬਾਅਦ ਭਾਰਤ ਦੇ ਸੰਵਿਧਾਨ ਦੇ ਵਿੱਚ ਵੀ ਇਦਾਂ ਦੀਆਂ ਚੀਜ਼ਾਂ ਪਾਈਆਂ ਗਈਆਂ, ਜਿਨ੍ਹਾਂ ਦੇ ਨਾਲ ਸਦੀਆਂ ਤੋਂ ਪਾਬੰਦੀਆਂ ਲਾ ਕੇ ਪਛਾੜੇ ਗਏ ਲੋਕਾਂ ਨੂੰ ਉੱਪਰ ਚੱਕਣ ਦਾ ਯਤਨ ਕੀਤਾ ਗਿਆ। ਇਸੇ ਦੇ ਵਿੱਚੋਂ ਹੀ ਜਾਤੀ ਦੇ ਆਧਾਰ ਤੇ ਰਾਖਵਾਂਕਰਨ ਵੀ ਦਿੱਤਾ ਗਿਆ। ਹੁਣ ਬਹੁਤ ਸਾਰੇ ਲੋਕ ਜਿਹੜੇ ਜਨਰਲ ਭਾਈਚਾਰੇ ਨਾਲ ਸੰਬੰਧਿਤ ਨੇ, ਉਹ ਇਹ ਕਹਿੰਦੇ ਨੇ ਵੀ ਇਹ ਰਾਖਵਾਂਕਰਨ ਨਹੀਂ ਦਿੱਤਾ ਜਾਣਾ ਚਾਹੀਦਾ। ਪਰ ਦੂਜੇ ਪਾਸੇ ਦਲੀਲ ਇਹ ਆਉਂਦੀ ਹੈ ਕਿ ਸਦੀਆਂ ਤੱਕ ਸ਼ੂਦਰ ਕਹਿ ਕੇ ਜਿਨ੍ਹਾਂ ਦੇ ਉੱਪਰ ਚੰਗਾ ਖਾਣ ਤੇ ਪਾਬੰਦੀ, ਚੰਗਾ ਪਾਉਣ ਤੇ ਪਾਬੰਦੀ, ਪੜ੍ਹਾਈ ਕਰਨ ਤੱਕ ਤੇ ਪਾਬੰਦੀ, ਧਾਰਮਿਕ ਸਿੱਖਿਆ ਲੈਣ ਤੱਕ ਤੇ ਪਾਬੰਦੀ ਸੀ, ਤਾਂ ਜਾਇਦਾਦ ਰੱਖਣ ਦੀ ਵੀ ਪਾਬੰਦੀ ਸੀ, ਤਾਂ ਉਹ ਲੋਕ ਕਿੰਨੇ ਪਿਛੜੇ ਤੇ ਪਿੱਛੇ ਰਹਿ ਗਏ। ਤੇ ਉਹਨਾਂ ਨੂੰ ਜੇ ਦੂਜਿਆਂ ਦੇ ਨਾਲ ਰਲਾਉਣਾ ਹੈ ਤਾਂ ਫਿਰ ਇਹ ਰਾਖਵਾਂਕਰਨ ਦੇਣਾ ਪਏਗਾ ਉਦੋਂ ਤੱਕ ਜਦੋਂ ਤੱਕ ਲੋਕਾਂ ਦੇ ਦਿਮਾਗਾਂ ਚੋਂ ਊਚ ਨੀਚ ਜਾਤੀਵਾਦ ਨਿਕਲ ਨਹੀਂ ਜਾਂਦਾ। ਅੱਜ ਤੱਕ ਵੀ ਵੱਡੇ ਪੱਧਰ ਤੇ ਇਹ ਚੀਜ਼ਾਂ ਸਾਡੇ ਦਿਮਾਗਾਂ ਦੇ ਵਿੱਚ ਪਈਆਂ ਨੇ ਤੇ ਉਹ ਸਮੇਂ-ਸਮੇਂ ਦੇ ਉੱਪਰ ਸਾਹਮਣੇ ਵੀ ਆਉਂਦੀਆਂ ਰਹਿੰਦੀਆਂ ਨੇ। ਹੁਣ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਜਾਤੀ ਆਧਾਰਿਤ ਜਨਗਣਨਾ ਦਾ ਐਲਾਨ ਹੋ ਗਿਆ ਤੇ ਹੁਣ ਜਾਤੀ ਆਧਾਰਿਤ ਜਨਗਣਨਾ ਹੋਵੇਗੀ। ਦੂਜੇ ਨੰਬਰ ਦੇ ਉੱਪਰ ਵੱਡੀ ਖਬਰ ਇਹ ਆ ਰਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੂੰ ਇੱਕ ਸਖਤ ਚਿੱਠੀ ਲਿਖੀ ਹੈ, ਜਿਹਦੇ 'ਚ ਪੰਜਾਬ ਦੇ ਮੁੱਖ ਮੰਤਰੀ ਨੇ ਹਰਿਆਣਾ ਦੇ ਮੁੱਖ ਮੰਤਰੀ ਨੂੰ ਲਿਖਿਆ ਕਿ ਪੰਜਾਬ ਕੋਲ ਕੋਈ ਵਾਧੂ ਪਾਣੀ ਨਹੀਂਗਾ ਜੋ ਉਹ ਹਰਿਆਣੇ ਨੂੰ ਦੇਵੇ ਤੇ ਬੀਜੇਪੀ ਸਰਕਾਰ ਸਾਡੇ ਤੇ ਦਬਾਅ ਪਾਉਣਾ ਚਾਹੁੰਦੀ ਹੈ। ਮੁੱਖ ਮੰਤਰੀ ਨੇ ਚਿੱਠੀ 'ਚ ਲਿਖਿਆ ਕਿ ਹਰਿਆਣਾ ਦੀ ਬੀਜੇਪੀ ਸਰਕਾਰ ਕੇਂਦਰ ਦੀ ਬੀਜੇਪੀ ਸਰਕਾਰ ਨਾਲ ਮਿਲ ਕੇ ਸਾਡੇ ਨਾਲ ਧੱਕਾ ਕਰਨਾ ਚਾਹੁੰਦੀ ਹੈ ਤੇ ਅਸੀਂ ਇਹ ਧੱਕਾ ਨਹੀਂ ਹੋਣ ਦੇਵਾਂਗੇ। ਮੁੱਖ ਮੰਤਰੀ ਨੇ ਪੰਜਾਬ ਦੇ ਪਾਣੀਆਂ ਦੇ ਹੱਕ ਦੇ ਵਿੱਚ ਆਵਾਜ਼ ਚੁੱਕੀ ਹੈ, ਪਰ ਹੈਰਾਨਗੀ ਦੀ ਗੱਲ ਹੈ ਇੱਕ ਜਿਹੜੀ ਤੁਹਾਡੇ ਨਾਲ ਮੈਂ ਕਰਨੀ ਹੈ। ਜਿੰਨੀਆਂ ਵੀ ਪਾਰਟੀਆਂ ਜਿਹੜੀਆਂ ਪੰਜਾਬ ਤੇ ਹਰਿਆਣੇ ਦੋਨਾਂ ਥਾਵਾਂ ਤੇ ਕੰਮ ਕਰਦੀਆਂ ਨੇ, ਹਰ ਇੱਕ ਪਾਰਟੀ ਦੇ ਸਟੈਂਡ ਦੋ ਰਹੇ ਨੇ, ਦੋ, ਕਾਂਗਰਸ, ਬੀਜੇਪੀ, ਆਮ ਆਦਮੀ ਪਾਰਟੀ। ਇਹਨਾਂ ਤਿੰਨਾਂ ਦੀਆਂ ਜਿਹੜੀਆਂ ਪੰਜਾਬ ਕਮੇਟੀਆਂ ਨੇ, ਉਹ ਤਾਂ ਕਹਿੰਦੀਆਂ ਨੇ ਕਿ ਪੰਜਾਬ ਕੋਲ ਪਾਣੀ ਵਾਧੂ ਹੈ ਨਹੀਂ, ਅਸੀਂ ਦੇ ਨਹੀਂ ਸਕਦੇ। ਔਰ ਇਹਨਾਂ ਤਿੰਨਾਂ ਪਾਰਟੀਆਂ ਦੀਆਂ ਜਿਹੜੀਆਂ ਹਰਿਆਣਾ ਕਮੇਟੀਆਂ ਨੇ, ਉਹ ਇਹ ਕਹਿੰਦੀਆਂ ਨੇ ਕਿ ਪਾਣੀ ਸਾਡਾ ਹੱਕ ਬਣਦਾ ਤੇ ਪੰਜਾਬ ਨੂੰ ਦੇਣਾ ਚਾਹੀਦਾ ਤੇ ਪਾਣੀ ਦੇਣਾ ਚਾਹੀਦਾ। ਮਤਲਬ ਜਿਹੜੀ ਰਾਜਨੀਤੀ ਇੱਥੇ ਫਿੱਟ ਬਹਿੰਦੀ ਆ, ਉਹ ਇੱਥੇ ਕਰ ਲੈਂਦੇ ਨੇ, ਜਿਹੜੀ ਉੱਥੇ ਫਿੱਟ ਬਹਿੰਦੀ ਆ, ਉਹ ਉੱਥੇ ਕਰ ਲੈਂਦੇ ਨੇ। ਤੇ ਫਿੱਟ ਕਿਵੇਂ ਬਿਠਾਉਣੀ ਆ? ਵੋਟਾਂ ਲੈਣ ਲਈ। ਵੋਟਾਂ ਲੈਣ ਦੀ ਖਾਤਰ ਇਹ ਸਾਰੀ ਰਾਜਨੀਤੀ ਕੀਤੀ ਜਾਂਦੀ ਹੈ। ਸੋ ਤੁਸੀਂ ਇਹਦੇ ਬਾਰੇ ਕੀ ਕਹੋਗੇ? ਤੁਸੀਂ ਆਪਣਾ ਵਿਚਾਰ, ਆਪਣਾ ਕਮੈਂਟ ਜ਼ਰੂਰ ਲਿਖਿਓ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਜੋ ਇਹ ਚਿੱਠੀ ਲਿਖੀ ਹੈ, ਇਹਦੇ ਨਤੀਜੇ ਕੀ ਨਿਕਲਣਗੇ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ। ਪਿਛਲੇ ਦਿਨਾਂ 'ਚ ਜਦੋਂ ਪੰਜਾਬ ਦੇ ਮੁੱਖ ਮੰਤਰੀ ਨੇ ਪਾਣੀਆਂ ਬਾਰੇ ਬਿਆਨ ਦਿੱਤਾ ਹੈ, ਉਸ ਤੋਂ ਬਾਅਦ ਹਰਿਆਣਾ ਦੇ ਮੁੱਖ ਮੰਤਰੀ ਨੇ ਵੀ ਦਿੱਤਾ ਹੈ। ਹਰਿਆਣਾ ਦਾ ਮੁੱਖ ਮੰਤਰੀ ਤਾਂ ਪੰਜਾਬ 'ਚ ਆ ਕੇ ਦੋ ਵਾਰ ਪਿਛਲੇ ਦਿਨੀ ਇਹ ਐਲਾਨ ਵੀ ਕਰਕੇ ਗਿਆ ਕਿ 2027 ਦੇ ਵਿੱਚ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਬਣੇਗੀ, ਉਹ ਬੀਜੇਪੀ ਦੀ ਬਣੇਗੀ। ਨਾਲੇ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਕਈ ਤਰ੍ਹਾਂ ਦੀਆਂ ਨਸੀਹਤਾਂ ਦੇ ਕੇ ਵੀ ਗਿਆ ਭਗਵੰਤ ਮਾਨ ਨੂੰ ਵੀ ਤੁਸੀਂ ਗਲਤ ਕਰ ਰਹੇ ਹੋ, ਐ ਨਹੀਂ ਐ ਕਰੋ। ਹਰਿਆਣੇ ਦੇ ਮੁੱਖ ਮੰਤਰੀ ਨੇ ਤਾਂ ਪੰਜਾਬ 'ਚ ਆ ਕੇ ਇਹ ਵੀ ਦਾਅਵਾ ਕੀਤਾ ਵੀ ਅਸੀਂ ਉੱਥੇ ਐਮਐਸਪੀ ਕਿਸਾਨਾਂ ਨੂੰ ਦੇਤੀ ਆ ਸਾਰੀਆਂ ਫਸਲਾਂ ਤੇ, ਤੇ ਤੁਸੀਂ ਕਿਉਂ ਨਹੀਂ ਦਿੰਦੇ? ਜਦੋਂ ਕਿ ਕਿਸਾਨ ਕਹਿੰਦੇ ਨੇ ਤੁਸੀਂ ਕੀ ਦਿੱਤਾ? ਕਿਸਾਨ ਕਹਿੰਦੇ ਨੇ ਕੇਂਦਰ ਸਰਕਾਰ ਤੋਂ ਐਮਐਸਪੀ ਮੰਗਦਿਆਂ ਨੂੰ ਅਸੀਂ ਥੱਕ ਗਏ, ਇੰਨਾ ਟਾਈਮ ਮੋਰਚੇ ਲਾ ਲਏ, ਪਰ ਉਹ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਨਹੀਂ ਦੇ ਰਹੇ। ਤਾਂ ਫਿਰ ਹਰਿਆਣੇ ਦੇ ਵਿੱਚ ਬੀਜੇਪੀ ਨੇ ਕਿਵੇਂ ਦੇ ਦਿੱਤੀ ਆ? ਕੀ ਉੱਥੇ ਹਰਿਆਣੇ ਨੂੰ ਮਿਲ ਰਹੀ ਆ? ਇਹ ਵੀ ਵੱਡਾ ਸਵਾਲ ਹੈ। ਹੁਣ ਅਗਲਾ ਵੱਡਾ ਮੁੱਦਾ, ਪੰਜਾਬ ਦੇ ਵਿੱਚ ਪਹਿਲਗਾਮ ਹਮਲੇ ਤੋਂ ਬਾਅਦ ਪੰਜਾਬ ਦੇ ਵਿੱਚ ਦੋ ਥਾਵਾਂ ਤੋਂ ਭਾਰੀ ਅਸਲਾ, ਗ੍ਰਨੇਡ, ਬਰੂਦ ਫੜੇ ਗਏ ਨੇ। ਅੱਜ ਤੋਂ 2 ਦਿਨ ਪਹਿਲਾਂ ਵੀ ਇੱਕ ਜਗ੍ਹਾ ਤੇ ਜਦੋਂ ਕਣਕ ਵੱਢੀ ਜਾ ਰਹੀ ਸੀ ਤੇ ਉੱਥੋਂ ਅਸਲੇ ਦੀ ਬੋਰੀ ਬਰਾਮਦ ਹੋਈ। ਉਸ ਤੋਂ ਬਾਅਦ ਅੱਜ ਫਿਰ ਅੰਮ੍ਰਿਤਸਰ ਦੇ ਵਿੱਚ ਪੁਲਿਸ ਨੇ, ਜੋ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਸਾਹਿਬ ਨੇ ਦੱਸਿਆ, ਉਹਦੇ ਮੁਤਾਬਕ ਪੰਜ ਵਿਅਕਤੀ ਫੜੇ ਗਏ ਨੇ, ਜਿਨ੍ਹਾਂ ਨੇ ਕਈ ਥਾਵਾਂ ਦੇ ਉੱਪਰ ਧਮਾਕੇ ਕਰਨ ਦੀ ਉਹ ਸਾਜ਼ਿਸ਼ ਕਰ ਰਹੇ ਸੀ ਔਰ ਉਹਨਾਂ ਦੇ ਕੋਲੋਂ ਗ੍ਰਨੇਡ ਵੀ ਬਰਾਮਦ ਹੋਏ ਨੇ, ਉਹਨਾਂ ਦੇ ਕੋਲੋਂ ਹੋਰ ਭਾਰੀ ਅਸਲਾ, ਪਿਸਤੌਲ ਵੀ ਬਰਾਮਦ ਹੋਏ ਨੇ। ਹੁਣ ਪੰਜਾਬ ਦੇ ਵਿੱਚ ਇਹ ਕੀ ਸਾਜ਼ਿਸ਼ਾਂ ਚੱਲ ਰਹੀਆਂ ਨੇ, ਇਹ ਵੇਖਣ ਤੇ ਸੋਚਣ ਦਾ ਸਵਾਲ ਹੈ। ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਇੰਨਾ ਭਿਆਨਕ ਹਮਲਾ ਕੀਤਾ ਗਿਆ, ਬੇਕਸੂਰਾਂ ਦੀ ਜਾਨ ਲਈ ਗਈ, ਤੇ ਹੁਣ ਇਹ ਜਿਹੜਾ ਗੋਲਾ ਬਰੂਦ ਪੰਜਾਬ ਦੇ ਵਿੱਚੋਂ ਲਗਾਤਾਰ ਫੜਿਆ ਜਾ ਰਿਹਾ ਹੈ, ਇਹ ਕਾਹਦੇ ਵਾਸਤੇ ਹੈ? ਹੁਣ ਦੂਜੇ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਤਨਾ ਤਣੀ ਬਣੀ ਹੋਈ ਹੈ, ਕਾਫੀ ਤਣਾਅ ਬਣਿਆ ਹੋਇਆ। ਪਾਕਿਸਤਾਨ ਤੇ ਭਾਰਤ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਆਪੋ ਆਪਣੇ ਪੱਧਰ ਤੇ ਕਈ ਤਰ੍ਹਾਂ ਦੀਆਂ ਤਿਆਰੀਆਂ ਕਰਦੀਆਂ ਨਜ਼ਰ ਆ ਰਹੀਆਂ ਨੇ। ਲੋਕਾਂ ਨੂੰ ਡਰ ਹੈ ਕਿ ਜੰਗ ਨਾ ਲੱਗ ਜੇ। ਔਰ ਅੱਜ ਭਾਰਤ ਸਰਕਾਰ ਨੇ ਪਿਛਲੇ 2 ਦਿਨਾਂ ਦੇ ਵਿੱਚ ਕਈ ਹਾਈ ਲੈਵਲ ਦੀਆਂ ਮੀਟਿੰਗਾਂ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਇਹ ਸ਼ੱਕ ਬਣਿਆ ਕਿ ਭਾਰਤ ਸਰਕਾਰ ਜਿਹੜੀ ਆ ਉਹ ਕਈ ਤਰ੍ਹਾਂ ਦੀਆਂ ਤਿਆਰੀਆਂ ਕਰ ਰਹੀ ਆ। ਉਧਰ ਪਾਕਿਸਤਾਨ ਦੇ ਮੰਤਰੀ ਨੇ, ਰੱਖਿਆ ਮੰਤਰੀ ਖਵਾਜਾ ਨੇ ਕਿਹਾ ਕਿ ਭਾਰਤ ਸਾਡੇ 'ਚ 24 ਘੰਟਿਆਂ ਤੋਂ ਲੈ ਕੇ 36 ਘੰਟਿਆਂ ਦੇ ਵਿੱਚ ਵਿੱਚ ਸਾਡੇ ਤੇ ਹਮਲਾ ਕਰ ਸਕਦਾ। ਹੁਣ ਇਹ ਸਾਰਾ ਕੁਝ ਜੋ ਚੱਲ ਰਿਹਾ ਹੈ, ਇਹਦੇ ਉੱਪਰ ਤੁਸੀਂ ਆਪਣਾ ਬਿਆਨ ਜ਼ਰੂਰ ਲਿਖਿਓ ਕਿ ਜੰਗ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ। ਮੇਰੇ ਤੋਂ ਪੁੱਛੋ ਤਾਂ ਮੈਂ ਕਹਿੰਦਾ ਜੰਗ ਬਹੁਤ ਖਤਰਨਾਕ ਚੀਜ਼ ਹੈ, ਖਾਸ ਕਰ ਜਦੋਂ ਹੁਣ ਦੋਨੋਂ ਦੇਸ਼ ਪਰਮਾਣੂ ਸ਼ਕਤੀਆਂ ਨੇ, ਦੋਨਾਂ ਕੋਲ ਪਰਮਾਣੂ ਬੰਬ ਨੇ। ਅੱਜ ਜਿਹੜੀ ਪਾਕਿਸਤਾਨ ਪੰਜਾਬ ਦੀ ਮੁੱਖ ਮੰਤਰੀ ਹੈ, ਉਹਨੇ ਕਮਲੀ ਨੇ ਵੀ ਬਿਆਨ ਦਿੱਤਾ ਵੀ ਭਾਰਤ ਸਾਡੇ ਤੇ ਹਮਲਾ ਕਰਕੇ ਵੇਖੇ, ਸਾਡੇ ਕੋਲ ਵੀ ਪਰਮਾਣੂ ਹੈ। ਤੁਹਾਡੇ ਕੋਲ ਪਰਮਾਣੂ ਹੈ ਤੇ ਭਾਰਤ ਕੋਲ ਵੀ ਪਰਮਾਣੂ ਹੈ। ਫਿਰ ਪਰਮਾਣੂ ਚੱਲ ਗਏ ਤੇ ਫਿਰ ਇੱਥੇ ਮਨੁੱਖ ਤਾਂ ਬਚਣਗੇ ਨਹੀਂ। ਫਿਰ ਇੱਥੇ ਪਰਮਾਣੂ ਭਲਾ ਬਚ ਜਾਣ, ਚੱਲਣ ਵਾਲੇ ਜਿਹੜੇ ਰਹਿ ਗਏ ਬੰਦੇ ਨਹੀਂ ਬਚਦੇ। ਸੋ ਕਈ ਲੋਕ ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ, ਉਧਰਲੇ ਪਾਕਿਸਤਾਨ ਦੇ ਵਿੱਚ ਵੀ ਜੰਗ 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 ਦੀ ਗੱਲ ਕਰਦੇ ਨੇ, ਜੋ ਕਿ ਬਿਲਕੁਲ ਗਲਤ ਖਿਆਲ ਹੈ। ਜੰਗ ਬਹੁਤ ਭੈੜੀ ਚੀਜ਼ ਹੈ ਔਰ ਜਦੋਂ ਵੀ ਇਹ ਹੁੰਦੀ ਹੈ ਤਾਂ ਫਿਰ 1, 2, 10 ਨਹੀਂ, ਫਿਰ ਲੱਖਾਂ ਦੀ ਤਾਦਾਦ ਦੇ ਵਿੱਚ ਲਾਸ਼ਾਂ ਵਿਛਣ ਦੇ ਅਸਾਰ ਬਣਦੇ ਨੇ। ਉਧਰ ਰੂਸ ਦੀ ਜਿਹੜੀ ਜੰਗ ਚੱਲ ਰਹੀ ਆ ਜ਼ੈਲੈਂਸਕੀ ਹੋਰਾਂ ਨਾਲ, ਪੁੱਛ ਕੇ ਦੇਖੋ ਕਿਹੜੇ ਭਾਅ ਤੁੱਲਦੀ ਆ ਦੋਵਾਂ ਦੇਸ਼ਾਂ ਤੋਂ। ਅੱਜ ਭਾਰਤ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ ਜੋ ਮਾਹੌਲ ਬਣਿਆ, ਇਸ ਮਾਹੌਲ ਦੇ ਵਿੱਚ ਮੈਨੂੰ ਲੱਗਦਾ ਹੈ ਆਮ ਲੋਕਾਂ ਦਾ ਵੱਡਾ ਨੁਕਸਾਨ ਹੋ ਸਕਦਾ ਹੈ। ਸੋ ਲੋਕਾਂ ਨੂੰ ਚਾਹੀਦਾ ਕਿ ਉਹ ਆਪੋ ਆਪਣੀਆਂ ਸਰਕਾਰਾਂ ਨੂੰ ਬੇਨਤੀਆਂ ਕਰਨ ਵੀ ਇਦਾਂ ਕੁਛ ਨਾ ਕਰਿਓ ਜਿਹਦੇ ਨਾਲ ਵੱਡਾ ਮਨੁੱਖੀ ਘਾਣ ਹੋਵੇ। ਅਗਲੀ ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਦੋ ਐਕਸ ਮੰਤਰੀਆਂ ਦੇ ਉੱਪਰ ਨਵਾਂ ਪਰਚਾ ਦਰਜ ਕੀਤਾ ਗਿਆ, ਨਵੀਂ FIR ਦਰਜ ਕੀਤੀ ਗਈ ਹੈ। ਔਰ ਇਹ ਪਰਚਾ ਜਿਹੜਾ ਦਰਜ ਕੀਤਾ ਗਿਆ, ਇਹ 200 ਕਰੋੜ ਦੇ ਕਥਿਤ ਘਪਲੇ ਦੇ ਨਾਲ ਜੁੜਿਆ ਹੈ। ਦੋਸ਼ ਲਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਮੰਤਰੀਆਂ ਦੇ ਉੱਪਰ ਕਿ ਉਹਨਾਂ ਨੇ ਇਹ ਘਪਲਾ ਉਸ ਟਾਈਮ ਕੀਤਾ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਔਰ ਉੱਥੇ ਸਕੂਲਾਂ ਦੇ ਵਿੱਚ 12,700 ਪਲੱਸ ਕਮਰੇ ਤੇ ਹੋਰ ਇਮਾਰਤਾਂ ਬਣਾਈਆਂ, ਉਹਨਾਂ ਦੇ ਵਿੱਚੋਂ ਇਹ ਘਪਲਾ ਕੀਤਾ ਗਿਆ। ਹੁਣ ਜਿਹੜਾ ਇਹ ਕਥਿਤ ਦੋਸ਼ ਲਾਇਆ ਜਾ ਰਿਹਾ, ਇਹਦਾ ਸੱਚ ਕੀ ਹੈ, ਇਹ ਤਾਂ ਆਉਣ ਵਾਲਾ ਟਾਈਮ ਦੱਸੇਗਾ, ਪਰ ਪਰਚਾ ਦਰਜ ਹੋ ਗਿਆ ਔਰ ਦੁਬਾਰਾ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ, ਇਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਇਹਨਾਂ ਤੇ ਪਰਚਾ ਹੋਇਆ। ਪਹਿਲਾਂ ਵੀ ਇਹਨਾਂ ਦੇ ਉੱਪਰ ਦਿੱਲੀ ਦੇ ਵਿੱਚ ਜਿਹੜਾ ਸ਼ਰਾਬ ਐਕਸਾਈਜ਼ ਪਾਲਿਸੀ ਨਾਲ ਜੁੜ ਕੇ ਪਰਚੇ ਦਰਜ ਹੋਏ ਔਰ ਉਸ ਮਾਮਲੇ ਦੇ ਵਿੱਚ ਫੜ ਕੇ ਜੇਲ੍ਹ 'ਚ ਵੀ ਕੀਤਾ ਗਿਆ, ਕੇਜਰੀਵਾਲ ਨੂੰ ਵੀ, ਮਨੀਸ਼ ਸਿਸੋਦੀਆ ਨੂੰ ਵੀ, ਸਤਿੰਦਰ ਜੈਨ ਨੂੰ ਵੀ ਔਰ ਸੰਜੇ ਸਿੰਘ ਨੂੰ ਵੀ ਤੇ ਹੋਰ ਇਹਨਾਂ ਦੇ ਆਗੂਆਂ ਨੂੰ ਵੀ। ਹੁਣ ਜਦੋਂ ਮਨੀਸ਼ ਸਿਸੋਦੀਆ ਹੋਰੀਂ ਜ਼ਮਾਨਤ ਤੇ ਆਏ ਹੋਏ ਨੇ ਤੇ ਪੰਜਾਬ ਸਰਕਾਰ ਦੇ ਵਿੱਚ ਉਹਨਾਂ ਨੂੰ ਕਈ ਅਹਿਮ ਜ਼ਿੰਮੇਵਾਰੀਆਂ ਦਿੱਤੀਆਂ ਹੋਈਆਂ ਨੇ, ਉਹ ਪੰਜਾਬ ਦੇ ਸਕੂਲਾਂ ਦੇ ਵਿੱਚ ਸਿੱਖਿਆ ਕ੍ਰਾਂਤੀ ਲਿਆਉਣ ਦੀ ਗੱਲ ਕਰ ਰਹੇ ਨੇ, ਉਧਰ ਦਿੱਲੀ ਦੇ ਵਿੱਚ ਉਹਨਾਂ ਦੇ ਉੱਪਰ ਸਕੂਲਾਂ ਦੇ ਵਿੱਚ ਘਪਲਾ ਕਰਨ ਦਾ ਪਰਚਾ ਦਰਜ ਨਵਾਂ ਕੀਤਾ ਗਿਆ। 2000 ਕਰੋੜ ਦਾ ਘਪਲਾ, ਛੋਟਾ ਘਪਲਾ ਨਹੀਂ, ਇਹ ਬਹੁਤ ਵੱਡਾ ਤੇ ਗੰਭੀਰ ਦੋਸ਼ ਹੈ।
ਆਮ ਆਦਮੀ ਪਾਰਟੀ ਨੂੰ ਇਹਦੇ ਉੱਪਰ ਆਪਣਾ ਰੁਖ ਸਪਸ਼ਟ ਕਰਨਾ ਚਾਹੀਦਾ। ਆਮ ਆਦਮੀ ਪਾਰਟੀ ਕੀ ਕਹਿੰਦੀ ਹੈ, ਕੀ ਸੱਚਮੁੱਚ ਇਸ ਤਰ੍ਹਾਂ ਦਾ ਕੁਝ ਹੋਇਆ ਜਾਂ ਨਹੀਂ? ਪੱਕਾ ਹੈ ਆਮ ਆਦਮੀ ਪਾਰਟੀ ਕਹੇਗੀ ਕਿ ਇਦਾਂ ਦਾ ਕੁਝ ਨਹੀਂ ਹੋਇਆ, ਤੇ ਜਿਨ੍ਹਾਂ ਨੇ ਪਰਚਾ ਦਰਜ ਕੀਤਾ ਉਹ ਕਹਿਣਗੇ ਹੋਇਆ। ਬਾਕੀ ਰਹਿ ਗਏ ਆਪਾਂ। ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ, ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਦਾ ਕੁਝ ਹੋਇਆ ਹੋ ਸਕਦਾ ਜਾਂ ਨਹੀਂ ਹੋ ਸਕਦਾ? ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਦੁਬਾਰਾ ਫਿਰ ਮੈਂ ਤੁਹਾਨੂੰ ਪਹਿਲੀ ਖਬਰ ਬਾਰੇ ਜਾਣਕਾਰੀ ਦੇ ਦਿਆਂ। ਜਾਤੀ ਆਧਾਰਿਤ ਜਨਗਣਨਾ ਹੁਣ ਭਾਰਤ ਦੇ ਵਿੱਚ ਹੋਵੇਗੀ, ਕਿਉਂਕਿ ਰਾਹੁਲ ਗਾਂਧੀ ਹੋਰੀ ਤੇ ਹੋਰ ਲੋਕ ਇਹਦੀ ਮੰਗ ਕਰ ਰਹੇ ਸੀ, ਬੀਜੇਪੀ ਸਰਕਾਰ ਇਹ ਕਰਵਾ ਨਹੀਂ ਰਹੀ ਸੀ। ਹੁਣ ਪਤਾ ਨਹੀਂ ਕਿਹੜੇ ਹਾਲਾਤਾਂ 'ਚ ਤੇ ਕਿਉਂ ਆ ਕੇ ਅਚਾਨਕ ਬੀਜੇਪੀ ਨੇ ਫੈਸਲਾ ਕਰਤਾ ਕਿ ਹਾਂ, ਜਾਤੀ ਆਧਾਰਿਤ ਜਨਗਣਨਾ ਅਸੀਂ ਹੁਣ ਕਰਾਵਾਂਗੇ। ਤੇ ਹੁਣ ਭਾਰਤ ਦੇ ਵਿੱਚ ਜਾਤੀ ਆਧਾਰਿਤ ਜਨਗਣਨਾ ਹੋਵੇਗੀ, ਮਰਦਮਸ਼ੁਮਾਰੀ ਹੋਵੇਗੀ, ਜਿਹਦੇ 'ਚ ਦੁਬਾਰਾ ਤੋਂ ਇਹ ਪਤਾ ਲਾਇਆ ਜਾਵੇਗਾ ਕਿ ਭਾਰਤ ਦੇ ਵਿੱਚ ਜਨਰਲ ਕਿੰਨੇ ਨੇ, ਐਸਸੀ ਕਿੰਨੇ ਨੇ, ਬੀਸੀ ਕਿੰਨੇ ਨੇ, ਕਿਹੜੀ ਜਾਤੀ ਨਾਲ ਕਿੰਨੇ ਲੋਕ ਜੁੜੇ ਨੇ, ਉਹਨਾਂ ਦੀ ਜ਼ਿੰਦਗੀ ਕੀ ਹੈ, ਉਹਨਾਂ ਦੀਆਂ ਸਮੱਸਿਆਵਾਂ ਕੀ ਨੇ, ਉਹਨਾਂ ਦੀਆਂ ਪ੍ਰੋਬਲਮਾਂ ਕੀ ਨੇ, ਇਹ ਸਾਰੇ ਕੁਝ ਦਾ ਪਤਾ ਉਹ ਫਿਰ ਲਾਇਆ ਜਾਵੇਗਾ। ਤੁਸੀਂ ਆਪਣਾ ਕੀਮਤੀ ਵਿਚਾਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।